ਭਿੰਦਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਹੋਰ ਸਭ ਠੀਕ ਠਾਕ?
ਬਹੁਤ ਵਧੀਆ ਸੰਦੀਪ ਭਾਜੀ।
ਮੇਰੇ ਸਾਹ ਆਉਣ ਤੋਂ ਆਉਣ ਤੋਂ ਪਹਿਲੇ ਮਾਲ ਵੇਚਣਾ ਤੁਹਾਡੇ ਦਾ ਹੈਂ, ਕਿਵੇਂ
ਮਾਲ ਭਾਜੀ ਵਿਕ ਗਿਆ ਤੇ ਸਾਰਾ ਹੀ ਲਗਭਗ। ਮਾਲ ਵਿੱਚੋਂ ਚਾਰ ਮਹੀਆਂ ਸਵੇਰ ਦੀਆਂ ਵਿਕ ਗਈਆਂ।
ਵੇਖ ਗਿਆ ਹਨਾ?
ਹਾਂਜੀ, ਸੇਲ ਹੋ ਗਈਆਂ।
ਹਾਂ ਬਿਲਕੁਲ ਬਿਲਕੁਲ। ਆਇਆ ਰੌਣਕਾ, ਇਹ ਪੁਰਾਣੇ ਗਾਹਕ ਆ ਆਪਣੇ।
ਅੱਛਾ, ਪੁਰਾਣੇ ਤੁਹਾਡੇ ਤੁਹਾਡਾ ਨਾਂ ਲੈਣ ਡੇ ਸੀਗੇ, ਇਹਨਾਂ ਲਈਆਂ ਵੀਰਾਂ ਨਾਲ ਦੋ ਝੋਟੀਆਂ।
ਹਾਂ, ਇਹ ਖ- ਖਜਾਲੇ ਖਜਾਲੇ ਤੋਂ ਆ ਇਹ। ਹਾਂ, ਬਹੁਤ ਬੜਾ ਇਹ ਆਪ ਕਰਦਾ ਸ਼ੋਰ ਵਪਾਰ, ਇਹ ਮੰਡੀਆਂ ਜਾਂਦਾ ਇਹ।
ਹਾਂਜੀ ਹਾਂਜੀ। ਅੱਛਾ, ਆ ਮੈਂ ਵੇਖਿਆ ਬੜਾ ਤੇਜ਼ ਮੁੰਡਾ ਵਾ, ਚਵਾਈ ਹੋਣ ਦੀ ਨਾ ਲਾਗੇ ਖਲੋਤਾ ਪੂਰਾ ਐ ਟ੍ਰੇਨਡ ਹੀ ਫੁੱਲ।
ਮੈਂ ਦੱਸਿਆ ਮੰਡੀਆਂ ਜਾਂਦਾ ਇਹ, ਮੰਡੀਆਂ ਜਾਂਦਾ ਨਾ।
ਹਾਂਜੀ,
ਹਾਂ ਕਿਉਂ? ਅੱਛਾ, ਇਸ਼ਾਰੇ ਨਾਲ ਗੱਲਾਂ ਕਰਦਾ।
ਕਹਿੰਦਾ ਜਾਣਾ ਨਾਲ। ਹਾਂਜੀ ਹਾਂਜੀ, ਹੋਰ ਸੁਣਾਓ?
ਬਸ ਠੀਕ ਠੀਕ ਠਾਕ ਹੈ।
ਚਲੋ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ ਬੜੀ।
ਚਲੋ
ਸਾਰੇ ਵੀਰਾਂ ਨੂੰ Sandeep dairy farm ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮਿਹਰ ਰਵੇ, ਚੜ੍ਹਦੀ ਕਲਾ ਹੋਵੇ ਸਾਰਿਆਂ ਤੇ।
ਹੋਰ ਪਿੰਦੇ ਮਾਲ ਵੇਖਿਆ ਪਿਛਲਾ ਸਾਰਾ?
ਮੈਂ ਕਿਹਾ ਸੰਦੀਪ ਇੰਨਾ ਫੋਨ ਆਇਆ ਨਾ, ਗੱਲ ਕਰਨ ਵਾਲੀ ਨਹੀਂ ਤੇ।
ਹਾਂਜੀ ਠੀਕ ਆ।
ਪਾਪਾ ਜੀ ਇੱਧਰ ਲੰਘ ਜਾਓ, ਬਹਿ ਜਾਓ, ਕੋਈ ਗੱਲ ਨਹੀਂ, ਬੈਠੋ ਤੁਸੀਂ।
ਆ ਜਾਓ ਆ ਜਾਓ ਆ ਜਾਓ ਆ ਜਾਓ।
ਓਏ ਐਨੂੰ ਆਓ, ਕਹਿਣੂ ਜਾਂਦੇ ਜੋ ਸੱਟ ਲਵਾਓਗੇ।
ਇਹ ਕਿੱਧਰੋਂ ਟੱਪੀ ਆ? ਇੱਧਰ ਨੂੰ ਆ ਜਾਓ।
ਓਏ ਐਨੂੰ ਆ, ਬੜਾ ਵੀਰ ਫੋਨ ਆਇਆ ਉਹਨਾਂ ਦਾ।
ਚਲੋ ਤੇ ਚਲੋ ਵਧੀਆ।
ਹਾਂਜੀ, ਹੁਣ ਤੇ ਸੰਦੀਪ ਤਿੰਨ ਝੋਟੀਆਂ ਰਹਿ ਗਈਆਂ ਤੇ ਇੱਕ ਵੱਛੀ ਰਹਿ ਗਈ ਬਸ।
ਤੇ ਕਿੰਨੇ ਭਿੰਦੇ ਜੀ ਅੱਜ ਫਿਰ? ਚਲੋ ਆ ਜਾਓ ਫਿਰ, ਕਰੋ ਸ਼ੁਰੂ।
ਹਾਂਜੀ, ਇਹ ਵੀ ਝੋਟੀ ਵੇਗੀ ਆ।
ਵੇਗੀ ਆ ਆਹਾ।
ਹਾਂਜੀ, ਇਹ ਝੋਟੀ ਸੰਦੀਪ ਸਿੰਘ ਦੂਜੇ ਸੂਏ ਸੂਈ ਆ ਤੇ ਹਾਂ ਇਹਦੀ ਕੱਟੀ ਮਗਰ ਵਿਖਾਲ ਦੋ।
ਹਾਂ, ਅੱਛਾ ਆ ਕੱਟੀ ਹੈ, ਠੀਕ ਆ।
ਹਾਂਜੀ, ਕੋਈ ਡੇਢ ਮਹੀਨੇ ਦੀ ਗਿਣ ਲੈ, ਦੋਵਾਂ ਦੀ ਗਿਣ ਲੈ, ਮਹੀਨੇ ਦੀ ਗਿਣ ਲੈ।
ਹਾਂ
ਝੋਟੀ ਜਿੱਥੋਂ ਆਈ ਆ ਨਾ, ਦੁੱਧ ਹੀ ਝੋਟੀ ਥੱਲੇ ਨੌ ਲੀਟਰ।
ਹਾਂ,
ਝੋਟੀ ਇੰਨੀ ਆਣ ਕੇ ਪਰਾਗੀ, ਕੋਈ ਗੱਲ ਕਰਨ ਵਾਲੀ ਨਹੀਂ। ਹੁਣ ਝੋਟੀ ਥੱਲੇ ਦੁੱਧ ਸਾਢੇ ਛੇ ਕਿਲੋ ਠੰਡਾ ਕਰਕੇ ਦਵਾਂਗਾ।
ਅੱਛਾ
ਕੱਲ ਨੂੰ ਰਹਿ ਗਈ ਤੇ ਨੌ ਅੱਠ ਨੌ ਕਿਲੋ ਫੇਰ ਕਰ ਜੂਗੀ। ਝੋਟੀ ਵੇਖ ਕਿੱਡੀ ਵੱਡੀ ਆ।
ਸਾਢੇ ਛੇ ਕਿਲੋ ਇੱਕ ਟਾਈਮ ਦਾ, ਦੋ ਟਾਈਮਾਂ ਦਾ?
ਨਹੀਂ, ਹੁਣ ਦੋਵਾਂ ਟਾਈਮਾਂ ਦਾ ਸੱਤ ਕੁ ਲੀਟਰ ਦੁੱਧ ਰਹਿ ਗਿਆ ਵਾ।
ਅੱਛਾ, ਸੱਤ ਕਿਲੋ ਹੈਗਾ, ਠੀਕ ਆ।
ਝੋਟੀ ਪਰਾਗੀ ਆ, ਝੋਟੀਆਂ ਬਹੁਤਾ ਜ਼ਿਆਦਾ ਪਰਾਈਆਂ ਆਣ ਕੇ ਘਰੋਂ ਲਈਆਂ ਸੀ ਕਿਤੋਂ। ਵੇਖੋ ਕੱਟੀ ਕਿੱਡੀ ਆ, ਝੋਟੀ ਵੇਖ ਕਿੱਡੀ ਆ, ਬਾਹਲੀ ਜ਼ਿਆਦਾ ਸੁਨੱਖੀ ਸੁਨੱਖੀ ਆ।
ਹਾਂ ਨਹੀਂ, ਬਹੁਤ ਸੋਹਣੀ ਝੋਟੀ ਆ ਨਾ। ਵਾਹ ਜੀ ਵਾਹ। ਤੋਰ ਨਹੀਂ ਜਵਾਬ ਸਮਾਂ ਪੈਂਦਾ ਜੀ ਕਿਵੇਂ?
ਮੈਂ ਕਿਹਾ ਭੂਰ ਛਟਾ ਨਹੀਂ, ਮਤਲਬ ਕੋਈ ਨਹੀਂ ਸੰਦੀਪ ਚ।
ਚਲੋ ਚੱਲਣ ਦੋ ਕਰਾਂ ਦੇ
ਸੰਦੀਪ ਉਦਣ ਤੇ ਫੜ ਕੇ ਨਾ ਬਾਹਲਾ ਫੋਨ ਆਉਣ ਡਿਆ ਉਹਨਾਂ ਦਾ, ਬਹੁਤ ਜ਼ਿਆਦਾ ਹੀ।
ਹੈ। ਅੱਛਾ
ਅੱਜ ਵੀ ਉਹੀ ਕੰਮ ਕਰਨਾ ਹੀ।
ਪੈਂਦਾ ਜੀ ਫਿਰ ਮਾਲ ਹਨਾ ਭਾਅ ਨਾਲ ਹੀ ਵੇਚਣਾ।
ਮਾਣ ਕਰੀਦਾ ਵੀਰਾਂ ਦਾ, ਦਿੱਤੀਆਂ ਮਈਆਂ ਇਹਨਾਂ ਨੇ ਅਕਸਰ ਸਾਰਿਆਂ ਵੇਚਣੀਆਂ ਖੜ ਕੇ, ਸਾਡੇ ਤੋਂ ਲੈ ਕੇ ਨਾ ਵੇਚਣੀਆਂ ਵਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੋਂ ਵੇਲੇ ਵੀਡੀਓ ਵੀਡੀਓ ਵੇਖ ਕੇ ਆਏ ਆ ਇਹ।
ਬਿਲਕੁਲ ਬਿਲਕੁਲ।
ਹਾਂ ਤੇ ਭਿੰਦਾ ਜੀ ਫਿਰ ਮੁੱਲ?
ਸੰਦੀਪ ਇਹ ਤੇ ਝੋਟੀ ਤੋਕੜ ਗੱਭਣ ਵੀ ਹੋ ਜੇ ਨਾ ਤੇ ਤਾਂ ਵੀ ਅੱਸੀ ਦੀ ਆ, ਨਾ ਇਹਦਾ ਲੱਖ ਤੇ ਨਾ ਪਚਾਨਵੇਂ ਤੇ ਪਝੱਤਰ ਹਜ਼ਾਰ ਦੀ, ਉਹ ਚੋਂ ਦੋ ਹਜ਼ਾਰ ਛੋਟ, ਤਿਹੱਤਰ ਹਜ਼ਾਰ ਦੀ ਤੇ ਪੰਜ ਸੌ ਹੋਰ ਛੋਟ।
ਹਾਂ ਠੀਕ ਆ ਫਿਰ। ਚਲੋ
ਜਿਹਨੂੰ ਚੰਗੀ ਲੱਗੂ ਸਾਈ ਪਾ ਦੇ, ਜਿਹਨੂੰ ਲੱਗੇ ਬਿਲਕੁਲ ਫੋਨ ਨਾ ਕਰੇ।
ਬਸ ਠੀਕ ਆ, ਆਏਂਗੇ।
ਹਾਂਜੀ, ਸਾਢੇ ਬਹੱਤਰ ਹਜ਼ਾਰ ਦੀ ਦੇਣੀ ਹੈ।
ਵੇਖਿਆ ਫਿਰ, ਬਸ ਠੀਕ ਆ।
ਹਾਂਜੀ,
ਸਾਢੇ ਬਹੱਤਰ ਹਜ਼ਾਰ। ਆਹਾ ਇਹ ਵੇਗੀ।
ਇਹ ਵੀ ਵੇਗੀ।
ਚਲੋ ਆਹ ਮੁੰਡੇ ਨੇ ਲੈ ਲਈਆਂ ਦੋ ਤਿੰਨ ਹੈਂ।
ਹਾਂਜੀ, ਦੋ ਮਹੀਆਂ ਹੋਰ ਚਲ ਗਈਆਂ।
ਅੱਛਾ ਇਹ ਗੱਭਣ?
ਇਹ ਸੰਦੀਪ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਗੱਭਣ ਹੈ, ਬਾਹਲੀ ਮਹੀਂ ਚੰਗੀ ਆ, ਵੇਖ ਕਿੱਡੀ ਸਾਰਿਆਂ ਕੰਮਾਂ ਚ ਆ ਗਈ।
ਅੱਛਾ ਗੱਭਣ। ਲਓ ਜੀ, ਢਾਲੀ ਕਿਹੜੀ ਢਾਲੀ ਆ ਸਾਰੇ।
ਵੇਖ ਲਾ ਵੇਖ ਲਾ ਮੈਂ ਕਿੱਡੀ ਆ, ਮੈਂ ਲੇਵਾ ਵੇਖ ਮੈਂ ਦਾ ਕਿਤੇ ਚੌਦਾਂ ਪੰਦਰਾਂ ਲੀਟਰ ਠੰਡਾ ਕਰਕੇ ਪਾਉਣ ਵਾਲੀ ਮਹੀਂ ਦੁੱਧ ਸੰਦੀਪ।
ਹਾਂ ਬਸ ਠੀਕ ਆ। ਨਹੀਂ, ਵ- ਵਜਨ ਵਾਲੀ ਮੱਝ ਹਨਾ। ਹੂੰ ਹੂੰ ਬਸ ਠੀਕ ਆ ਫਿਰ।
ਹੁਣ ਸੰਦੀਪ ਜੇ ਕੋਈ ਉਸ ਝੋਟੀ ਦੀ ਵੀ ਬਹਿਸਬਾਜ਼ੀ ਕਰੀ ਜਾਵੇ ਨਾ ਤੇ ਕੋਈ ਫਾਇਦਾ ਨਹੀਂ ਹੈਗਾ।
ਨਹੀਂ ਫਾਇਦਾ, ਬਿਲਕੁਲ ਬਿਲਕੁਲ ਬਿਲਕੁਲ।
ਮੁੱਲ ਉਹ ਪਾਈਦਾ ਵਾ ਜਿਹੜਾ ਲੈਣਾ ਵਾ।
ਹਾਂ ਹਾਂ
ਵੇਖ ਕਿੱਡੀ ਜ਼ਬਰਦਸਤ ਮੈਂ, ਵੱਡੀ ਮੈਂ ਆ।
ਨਹੀਂ ਵੱਡੀ ਮੈਂ ਪੂਰੀ।
ਹੁਣ ਵੇਖੋ ਇਹ ਚੌਦਾਂ ਕਿਲੋ ਦਿੰਦੀ ਕਿ ਤੇਰਾਂ ਦਿੰਦੀ ਕਿ ਬਾਰਾਂ ਦਿੰਦੀ ਆ, ਭਾਰ ਦੀ ਫੁੱਲ ਗਾਰੰਟੀ ਹੋਊਗੀ।
ਆ ਕੀ ਪਤਾ ਹੁਣ ਕਿੰਨਾ ਦਿੰਦੇ ਆ। ਬਸ ਠੀਕ ਆ।
ਪਰਸੋਂ ਦੀ ਆਈ ਆ। ਹੁਣ ਭਰਾ ਆਇਆ ਹੁੰਦਾ ਵਾ, ਫਿਰ ਮੋੜਨਾ ਥੋੜਾ ਹੁੰਦਾ, ਭਾਵੇਂ ਵੇਚ ਜਾਣਾ, ਇਹ ਕਿਹੜੀ ਗੱਲ ਵਾ।
ਨਹੀਂ ਨਹੀਂ, ਉਹ ਫਿਰ ਵੇਖ ਮਾਲ ਵਧੀਆ, ਫਿਰ ਤੁਹਾਨੂੰ ਪਤਾ ਉਹ ਵੀ ਵੇਚਣਾ ਹੀ ਆਪਾਂ।
ਹਾਂਜੀ ਹਾਂਜੀ।
ਤੇ ਭਿੰਦਾ ਜੀ ਫਿਰ ਇਹਦੀ ਕੀਮਤ ਆ?
ਕੀਮਤ ਤੇ ਸੰਦੀਪ ਸਿੰਘ ਹਲੇ ਬਹੁਤ ਸਿਖਰਾਂ ਦੇ ਕੰਮ ਚੜਿਆ ਵਾ, ਮੁੱਲ ਤੇ ਇਹੋ ਜਿਹੀ ਮਹਿੰਗਾ ਹੋਣ ਡਿਆ, ਇੱਕ ਵੀਹ ਇੱਕ ਤੀਹ ਵੀ ਹੋਣ ਡਿਆ, ਤੇ ਆਪਾਂ ਦੇਣ ਵਾਲਾ ਭਾਅ ਕਰਨਾ।
ਅੱਛਾ। ਹਾਂ ਹਾਂ,
ਹਾਂ ਨਾ ਮੈਂ ਦੇਣੀ ਪਚਾਸੀ ਹਜ਼ਾਰ ਦੀ, ਪੰਜ ਸੌ ਛੋੜ, ਸਾਢੇ ਚੁਰਾਸੀ ਦੀ ਮੈਂ ਦੇਣੀ ਆ।
ਪਚਾਸੀ ਹਜ਼ਾਰ ਦੀ। ਚਲੋ ਸਾਢੇ ਚੁਰਾਸੀ ਹਜ਼ਾਰ ਦੀ।
ਹਾਂਜੀ,
ਆ ਜਾਓ ਕਰਾ ਦੇ ਇੱਧਰ।
ਛੋਟੇ ਛੋਟੇ ਭਾਅ ਨੇ।
ਇਹ ਵੀ ਸੂਈ ਆ,
ਇਹ ਕੱਟੀ ਸੂਈ ਤਾਜੀ ਆ ਹੀ ਬੱਚਾ।
ਕੱਟੀ ਆ ਗਈ।
ਹਾਂਜੀ, ਵੇਖ ਕੱਟੀ, ਕੱਟੀ ਬੜੀ ਚੰਗੀ ਹੋਵੇ, ਪਹਿਲਾ ਸੂਆ ਹੀ, ਦੁੱਧ ਅੱਠ ਕਿਲੋ ਠੰਡਾ ਕਰਕੇ ਮਿਣ ਕੇ ਲੈ ਜੇ ਕੋਈ।
ਦੁੱਧ ਕਿੰਨਾ? ਅੱਛਾ, ਅੱਠ ਕਿਲੋ।
ਹਾਂਜੀ, ਬਾਹਲੀ ਚੰਗੀ ਕੱਟੀ ਹੈ।
ਚਲੋ ਤੋਰੋ ਵੀ, ਪਹਿਲਾ ਸੂਆ ਹੀ ਆ।
ਪਹਿਲਾ ਸੂਆ ਵੇਖ ਬੂਥੀ ਤੇ ਵੇਖ ਕੁੜੀ ਹੈ ਵੀ ਦੀ ਕਿਤੇ, ਕੱਟੀ ਵੇਖ ਕੀ ਚੀਜ਼,
ਬਸ ਠੀਕ ਆ, ਹਾਂ ਲੈ ਚਲੋ।
ਥਣ ਵੇਖ ਲੱਗਾ ਕੱਟੀ ਨੂੰ, ਮੁੰਦਰੀ ਹੈ ਕਿ
ਨਹੀਂ ਠੀਕ ਹੈ ਫਿਰ, ਕੱਦ ਵੀ ਜਾਇਜ਼ ਹੀ ਹੈ ਕਿ ਨਹੀਂ?
ਜਾਇਜ਼ ਵਾ। ਤੇ ਭਾਅ ਵੀ ਸੰਦੀਪ ਸਿੰਘ ਜਾਇਜ਼ ਹੋਣਾ ਵਾ, ਭਾਅ ਵੀ ਜਾਇਜ਼ ਲੈਣਾ।
ਹਾਂ ਹੈ, ਭਾਅ ਵੀ ਜਾਇਜ਼ ਹੀ।
ਪਰਸੋਂ ਦੀਆਂ ਸੰਦੀਪ ਉਹ ਵਿਕੀਆਂ ਤੇ ਕੱਲ ਵੀ ਤਿੰਨ ਵਿਕੀਆਂ ਤੇ ਚਾਰ ਮਹੀਆਂ ਸਵੇਰ ਦੀਆਂ ਵੇਚੀਆਂ, ਦੋ ਦੋ ਹਜ਼ਾਰ ਨਾਲ ਵੇਚੀ ਜਾਈਏ ਤੇ ਬੜਾ ਰੱਬ ਨੇ ਦੇਣਾ।
ਅੱਛਾ, ਮੈਂ ਇਹਨਾਂ ਨਜ਼ਾਰੇ ਪਤੇ, ਫਿਰ ਹੋਰ ਕੀ ਚਾਹੀਦਾ।
ਹਾਂਜੀ,
ਤੇ ਭਿੰਦਾ ਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਕਿਹੜੀ ਇੱਕ ਦਸ ਕਰਨੀ ਆ ਹੁਣ ਤੇ ਵੀਰ, ਜੇ ਉਧਰੋਂ ਆਈ ਹੁੰਦੀ ਤੇ ਮੁੱਲ ਇਹਦਾ ਵੀ ਲੱਖ ਸੀਗਾ, ਹੋਣ ਡਿਆ ਵਾ, ਇਹ 'ਚ ਕਿਹੜੀ ਗੱਲ ਵਾ।
ਹਾਂ ਹਾਂਜੀ ਹਾਂਜੀ,
ਇਹ ਨੱਬੇ ਹਜ਼ਾਰ ਦੀ ਦੇ ਦਈਏ,
ਵੇਖ ਲਓ,
ਅੱਸੀ ਦੀ,
ਅੱਸੀ ਦੀ।
ਦੋ ਛੋਟ, ਅਠੱਤਰ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਚਲੋ ਅਠੱਤਰ ਹਜ਼ਾਰ ਦੀ। ਚਲੋ ਜਾ ਜਹਾਂ ਤੋਂ। ਤੇ ਇਹ ਗੱਭਣ ਪਹਿਲਾ ਸੂਆ ਹੀ ਹੈ ਜੀ?
ਇਹ ਵਛੀ ਗੱਬਨ ਜੋ ਨਹੀਂ, ਦੂਜਾ ਸੂਣੀ ਜੋ, ਅਜੇ ਦਿਨ ਦਸ ਲੈਂਦੀ ਜੋ, ਬਾਹਲੀ ਚੰਗੀ ਜੋ, ਠੰਡੀ ਠੁੰਡੀ ਬੜੀ ਜੋ।
ਅੱਛਾ ਠੀਕ ਆ। ਕਿੰਨਾ ਕਰੂ ਬਾਈ ਜੀ ਫਿਰ ਦੁੱਧ ਇਹ?
ਵੀਰ ਜੀ ਉਹਦੇ ਲਾਗੋਂ ਲਈ ਇਥੋਂ ਆਪਣੇ, ਉਹ ਕਹਿੰਦਾ ਪੰਦਰਾਂ ਸੋਲਾਂ ਕਿਲੋ ਭਰਿਆ ਵਾ, ਹੁਣ ਗਾੜੀ ਮਾਲਕ ਜਾਣੇ।
ਹਾਂ
ਇਹ ਸੋਲਾਂ ਦਿੰਦੀ ਅਠਾਰਾਂ ਦਿੰਦੀ ਆ, ਤੈਨੂੰ ਪਤਾ ਥਣਾ ਥੁਣਾ ਦੀ ਫੁੱਲ ਗਰੰਟੀ ਹੋਏਗੀ।
ਹਾਂ ਹਾਂ, ਬਿਲਕੁਲ ਬਿਲਕੁਲ
ਕਰ ਲਾ ਗੋਇਆ। ਬਾਕੀ ਠੰਡੀ ਠੁੰਡੀ ਬੜੀ ਆ, ਸੁਨੱਖੀ ਬੜੀ ਆ।
ਠੀਕ ਆ ਫਿਰ ਆ ਜਾਓ। ਇਹਦੀ ਫਿਰ ਕੀਮਤ ਆ
ਹਾਂਜੀ,
ਹੈ ਬਾਈ ਜੀ?
ਕੀਮਤ ਇਹਦੀ ਸੰਦੀਪ ਸਿੰਘ ਜੇ ਤੇ ਵਛੀ ਤਿਆਰ ਹੋਵੇ ਤੇ ਪਚਵੰਜਾ ਹਜ਼ਾਰ ਦੀ ਆ, ਪੰਜਾਹ ਹਜ਼ਾਰ ਦੀ ਦੇ ਦਾਂਗੇ, ਦੋ ਛੋਟ ਕਰ ਦਾਂਗੇ।
ਹੂੰ, ਚਲੋ ਅੜਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਬਸ ਆਹੀ ਹੈ ਜੀ।
ਹਾਂਜੀ, ਇਹੋ ਚਾਰ ਡੰਗਰ ਜੋ ਹੁਣ ਇਸ ਵੇਲੇ।
ਚਲੋ ਦੇਖੋ ਜੀ, ਆਹੀ ਚਾਰ ਪਸ਼ੂ ਸੇਲ ਆ ਜੀ। ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ ਨਾ ਬਾਈ ਜੀ।
ਬਿਲਕੁਲ ਜੀ, ਕਿ ਡੰਗਰਾਂ ਦੇ ਥਣ 'ਚ ਭੂਰ ਛਟਾ ਨਹੀਂ ਹੋਏਗਾ, ਉਹ ਮਹੀਂ ਦੀ ਥਣ ਦੀ ਤੇ ਭਾਰ ਦੀ ਗਰੰਟੀ ਹੋਏਗੀ।
ਠੀਕ ਆ,
ਝੋਟੀ ਦੇ ਥਣ 'ਚ ਕੋਈ ਭੂਰ ਛਟਾ ਨਹੀਂ, ਅੱਠ ਕਿਲੋ ਦੁੱਧ ਬੱਚਾ ਤਾਜ਼ਾ।
ਇਹ ਝੋਟੀ ਦੇ ਥਾਂ 'ਚ ਕੋਈ ਭੂਰ ਛੱਟਾ ਨਹੀਂ ਹੋਏਗਾ, ਵੱਛੀ ਗੱਭਣ ਆ, ਉਹਦੀ ਥਣਾਂ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਹੋਏਗੀ।
ਚਲੋ।
ਜਿਹੜਾ ਕੰਮ ਹੈਗਾ ਵਾ ਤਸੱਲੀ ਕਰਨ ਆਣ ਕੇ, ਜਿਹਨੇ ਉਵੇਂ ਲੈਣੀਆਂ ਵਾ ਉਵੇਂ ਲੈ ਜਾਣ। ਤੇ ਇਹ ਆ ਵੀ ਜਿਹਨੇ ਸੌਦਾ ਕਰਨਾ ਉਹ ਇੱਕ ਵਾਰ ਜਾਂਚ ਵੇਖ ਕੇ ਕਰਿਆ ਕਰੇ ਵੀ ਵਾਧਾ ਘੱਟ ਮੁੜ ਕੇ ਵੀ ਭਰਾਵਾ ਸਾਨੂੰ ਵੀ ਗਲੇ ਭੁਲੇਖਾ ਪੈ ਜਾਂਦਾ ਵਾ।
ਬਿਲਕੁਲ ਬਿਲਕੁਲ।
ਤੇ ਹੁਣ ਉਹ ਝੋਟੀ ਦਾ ਅਠੱਤਰ ਹਜ਼ਾਰ ਮੁੱਲ ਪਾਇਆ, ਵੇਖ ਲੈ ਕਿੱਡੀ ਝੋਟੀ ਆ, ਸੁਨੱਖੀ ਕੱਟੀ ਆ ਨਾ।
ਨਹੀਂ, ਵੱਡੀ ਝੋਟੀ ਆ। ਹਾਂ ਹਾਂ ਹਾਂ।
ਤੇ ਉਹ ਮਹੀਂ ਆ, ਵੇਖ ਲੈ ਇਹ ਝੋਟੀ ਦਾ ਮੁੱਲ ਕੋਈ ਜਾਇਜ਼ ਪਾਇਆ ਕਿੱਦਾਂ ਦੀ।
ਨਹੀਂ ਨਹੀਂ, ਬਿਲਕੁਲ ਜਾਇਜ਼।
ਵੇਖ ਸੰਦੀਪ ਸਿੰਘ ਝੋਟੀ ਆ, ਅਕਸਰ ਅਸੀਂ ਵੀ ਬਾਹਰੋਂ ਲਿਆਉਂਦੇ ਆ, ਆਪਣੀ ਕਮਾਈ ਰੱਖ ਕੇ ਸਿਰਫ ਹਜ਼ਾਰ ਪੰਦਰਾਂ ਸੌ ਰੁਪਈਆ ਰੇਟ ਪਾਇਆ ਇਹਦਾ, ਠੀਕ ਆ ਨਾ।
ਨਹੀਂ ਨਹੀਂ, ਦੇਖੀ। ਨਹੀਂ ਨਹੀਂ, ਠੀਕ ਆ।
ਤੇ ਚਲੋ ਜੇ ਜਾਇਜ਼ ਕਰੀ ਦੀਆਂ ਤੇ ਗਾਹਕ ਵੀ ਆਉਂਦਾ, ਠੀਕ ਆ ਨਾ।
ਬਿਲਕੁਲ ਆਈ ਜਾਂਦਾ ਬਾਈ ਜੀ, ਆਈ ਜਾਂਦਾ।
ਤੇ ਮਾਲ ਆਉਂਦਾ ਜਾਂਦਾ ਰਹਿੰਦਾ ਵਾ, ਤੇਰੇ ਮਿਹਰ ਨਾਲ ਤੇਰੇ ਪਿਆਰ ਕਰਮਾਂ ਵਾਲੇ ਆ, ਆਈ ਜਾਂਦੀਆਂ ਜਾਈ ਜਾਂਦੀਆਂ ਵਾ।
ਚਲੋ ਮਹਾਰਾਜ।
ਤੇ ਪਿੰਡ ਆਪਣਾ ਹੈਗਾ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ, ਤੇ ਕਿਲ੍ਹਾ ਲਾਲ ਸਿੰਘ ਨੇੜੇ ਪੈਂਦਾ ਤੇ ਬਟਾਲਾ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ।
ਬਸ ਜੀ, ਬਸ ਬਸ।
ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।